ਤੇ ਆਪਾਂ ਇਹ ਤੁਹਾਨੂੰ ਦਿਖਾਉਂਦੇ ਆ, ਜਿਵੇਂ ਇਹ ਫੀਡ ਹੈ, ਹੁਣ ਫਰੈਸ਼ ਫੀਡ ਬੋਲਦੇ ਆ ਇਸ ਨੂੰ।
ਠੀਕ ਹੈ ਜੀ।
ਦੇਖੋ, ਤੁਸੀਂ ਇੱਥੇ ਦੇਖਿਆ ਦੇਖੋਗੇ ਇੱਕ ਤੋਂ ਇੱਕੀ ਡੇਜ਼, ਮਤਲਬ ਜਦੋਂ ਪਸ਼ੂ ਸੂ ਪਿਆ, ਆਪਣਾ ਸੂਆ ਪੈ ਗਿਆ, ਪਹਿਲੇ ਦਿਨ ਤੋਂ ਇਹ ਸ਼ੁਰੂ ਕਰ ਦੇਣੀ ਆ।
ਇੱਕ ਤੋਂ ਇੱਕੀ ਦਿਨਾਂ ਬਾਅਦ, ਹਾਂਜੀ, ਹਾਂਜੀ।
ਜਿਹੜਾ ਫਰੈਸ਼ ਫੇਸ ਹੁੰਦਾ ਗਾ, ਇਹ ਫੀਡ ਦੀ ਕਿਉਂ ਲੋੜ ਪਈ? ਹੁਣ ਇਹ ਪਹਿਲੇ ਦਿਨ ਤੋਂ ਬਾਈ ਦਿਨਾਂ ਇੱਕੀ ਦਿਨਾਂ ਤੱਕ ਪਾਉਣੀ ਆ।
ਹਾਂਜੀ।
ਇਹ ਫੀਡ ਦੀ ਕਿਉਂ ਲੋੜ ਪਈ? ਜਿਹੜਾ ਫਰੈਸ਼ ਫੇਸ ਹੁੰਦਾ ਪਸ਼ੂ ਨੂੰ, ਤਾਜ਼ੇ ਸੂਏ ਨੂੰ, ਉੱਥੇ high energy high protein diet ਦੀ ਲੋੜ ਹੈ।
ਹਾਂਜੀ, ਠੀਕ ਹੈ।
ਹਾਈ ਗਲੂਕੋਜ਼ ਚਾਹੀਦਾ ਉੱਥੇ, ਕੈਲਸ਼ੀਅਮ, ਫਾਸਫੋਰਸ, ਮੈਗਨੀਸ਼ੀਅਮ ਜੋ ਮੇਜਰ ਐਲੀਮੈਂਟਸ ਹੁੰਦੇ ਆ, ਉਹ ਬਹੁਤ ਜ਼ਿਆਦਾ ਮਾਤਰਾ ਚਾਹੀਦੇ ਆ।
ਠੀਕ ਹੈ ਜੀ।
ਜਿਹੜੇ ਸੂਏ ਤੇ ਪਸ਼ੂ ਦਾ ਜ਼ੋਰ ਲੱਗ ਜਾਂਦਾ, ਉਹ ਘਟ ਜਾਂਦੇ ਆ ਸਰੀਰ ਚੋਂ। ਉਹਨੂੰ ਬੱਚੇਦਾਨੀ ਖੁੱਲਣ ਤੇ, ਬੱਚੇਦਾਨੀ ਬੰਦ ਹੋਣ ਤੇ, ਉਸ ਦਾ ਬੌਲਾ ਨਿਕਲਦਾ, ਬੌਲੇ ਵਿੱਚ ਬਹੁਤ ਜ਼ਿਆਦਾ ਤੱਤ ਨਿਕਲਦੇ ਆ।
ਠੀਕ ਹੈ ਜੀ।
ਦੂਸਰੇ ਨੰਬਰ ਤੇ ਜੋ ਆਪਣਾ ਜੇਰ ਪੈਂਦੀ ਹੈ, ਉਸਨੇ ਬੱਚੇਦਾਨੀ ਬਾਅਦ ਚੋਂ ਪਸ਼ੂ ਨੇ ਬੱਚੇਦਾਨੀ ਨੂੰ ਇਕੱਠੀ ਕਰਨਾ, ਉਹਨੇ ਦੁੱਧ ਵੀ ਦੇਣਾ, ਉਸ ਦੀ ਭੁੱਖ ਵੀ ਘਟ ਜਾਂਦੀ ਉੱਥੇ।
ਠੀਕ ਹੈ।
ਮਤਲਬ ਇਹੋ ਜਿਹੀ ਖੁਰਾਕ ਚਾਹੀਦੀ ਉੱਥੇ ਵੀ ਥੋੜੀ ਖਾ ਕੇ ਤੇ ਉਹਦੀਆਂ ਸਾਰੀਆਂ ਲੋੜਾਂ ਪੂਰੀਆਂ ਹੋ ਜਾਣ ਇਹ।
ਠੀਕ ਹੈ, ਪੰਜੀਰੀ ਵਾਲਾ ਕੰਮ ਕਰਦੀ ਹੈ ਜੇ ਆਪਾਂ ਜੇ ਆਪਾਂ ਗੱਲਬਾਤ ਕਰੀਏ ਨਾ ਬਾਈ।
ਜਿਵੇਂ ਆਪਣੇ ਭੈਣ ਆ ਕੋਈ, ਠੀਕ ਹੈ, ਡਿਲੀਵਰੀ ਤੋਂ ਬਾਅਦ ਆਪਾਂ ਉਹਨਾਂ ਨੂੰ ਪੰਜੀਰੀ ਬਣਾ ਕੇ ਦਿੰਨੇ ਆ।
ਜੀ ਹਾਂਜੀ, ਹਾਂਜੀ, ਉਹ ਕੰਮ
ਥੋੜੀ ਖਾ ਕੇ ਉਸ ਦੀਆਂ ਸਾਰੀਆਂ ਲੋੜਾਂ ਪੂਰੀਆਂ ਹੋ ਜਾਣ, ਜਿਹਦੇ ਨੂੰ ਤਾਕਤ ਪੂਰੀ ਮਿਲੇ।
ਠੀਕ ਹੈ ਜੀ।
ਠੀਕ ਹੈ, ਉਵੇਂ ਇਹ ਫੀਡ ਆ ਗਈ ਆਪਣੀ ਹਾਂ, ਫਰੈਸ਼ ਫੀਡ ਹੈ, ਪਹਿਲੇ ਵੀਹ ਦਿਨ ਪਾਉਣੀ ਆ।
ਫਰੈਸ਼ ਆਉਂਦੀ ਹੈ। ਹਾਂਜੀ।
ਤੁਹਾਡਾ ਕਿਸੇ ਵੀ ਤਰ੍ਹਾਂ ਦਾ ਪਸ਼ੂ ਆ, ਮੱਝ ਹੈ, ਗਾਂ, ਠੀਕ ਹੈ, ਚਾਹੇ ਉਹ ਚਾਲੀ ਪੰਤਾਲੀ ਲੀਟਰ ਵਾਲੀ ਹੈ, ਚਾਹੇ ਉਹ ਤੁਹਾਡੀ ਪੰਦਰਾਂ ਲੀਟਰ ਵਾਲੀ ਹੈ।
ਹਾਂਜੀ, ਠੀਕ ਹੈ ਜੀ।
ਪਹਿਲੇ ਵੀਹ ਦਿਨ ਜੇ ਤੁਸੀਂ ਫਰੈਸ਼ ਫੀਡ ਪਾਤੀ ਤਾਂ ਉਹ ਨਾ ਤਾਂ ਉਹ ਸਰੀਰ ਤੋੜੂਗੀ, ਨਾ ਹੀ ਉਹ ਕਿਸੇ ਤਰ੍ਹਾਂ ਦੀ ਘਾਟ ਆਊਗੀ ਉਹਨੇ।
ਹਾਂਜੀ, ਠੀਕ ਹੈ ਜੀ।
ਪੀਕ ਤੇ ਉਹਨੇ ਬੜੀ ਵਧੀਆ ਜਾਣਾ, ਉਹਨੇ ਦੁਬਾਰਾ ਗੱਭ ਬਹੁਤ ਸੋਹਣੀ ਰਹਿਣਾ।
ਠੀਕ ਹੈ ਜੀ।
ਇੱਥੇ ਜੇ ਪਸ਼ੂ ਦੀ ਲੋੜ ਨਾ ਪੂਰੀ ਹੋਈ, ਪਸ਼ੂ ਖਾ ਘੱਟ ਸਕਦਾ, ਤਾਂ ਪਸ਼ੂ ਉਹ ਸਰੀਰ ਤੋੜਦਾ ਹੀ ਤੋੜਦਾ, ਬੋਡੀ ਸਕੋਰ ਤੋੜਦਾ ਹੀ ਤੋੜਦਾ। ਇਹ ਧਿਆਨ ਰੱਖਣ ਵਾਲੀ ਗੱਲ ਹੈ ਇੱਥੇ।
ਤੇ ਰੇਟ ਕੀ ਹੈ ਇਹਦਾ ਜੇ ਆਪਾਂ ਰੇਟ ਦੀ ਗੱਲ
ਹਾਂ, ਅੱਜ ਦੇ ਰੇਟ ਦੀ ਗੱਲ ਕਰੂੰ, ਅੱਜ ਇਕੱਤੀ ਦਸੰਬਰ ਹੈ, ਇਕੱਤੀ ਦਸੰਬਰ ਦੋ ਹਜ਼ਾਰ ਚੌਵੀ।
ਹਾਂਜੀ, ਜੀ।
ਠੀਕ ਹੈ, ਰਾਅ ਮਟੀਰੀਅਲ ਦੇ ਹਿਸਾਬ ਨਾਲ ਕਦੋਂ ਵੀ ਰੇਟ ਵੱਧ ਘੱਟ ਸਕਦਾ।
ਠੀਕ ਹੈ ਜੀ।
ਇਹ ਫਰੈਸ਼ ਫੀਡ ਦਾ ਰੇਟ ਹੈ ਜੀ ਸਾਢੇ ਤੇਈ ਸੌ ਪਰ ਬੈਗ।
ਠੀਕ ਹੈ, ਪਰ ਬੈਗ ਹੈ।
ਹਾਂ, ਇਸ ਦੀ ਡੋਜ਼ ਹੈ ਤਿੰਨ ਸੌ ਸੱਠ ਗ੍ਰਾਮ ਇੱਕ ਲੀਟਰ ਦੁੱਧ ਦੇ ਅਕੋਰਡਿੰਗ, ਔਰ ਮੱਝ ਨੂੰ ਅੱਧਾ ਕਿਲੋ ਸਾਢੇ ਚਾਰ ਸੌ ਗ੍ਰਾਮ ਜਾਂ ਅੱਧਾ ਕਿਲੋ ਇੱਕ ਲੀਟਰ ਦੁੱਧ ਦੇ ਅਕੋਰਡਿੰਗ।
ਪੰਜਾਹ ਕਿਲੋ ਦਾ। ਠੀਕ ਹੈ।
ਠੀਕ ਹੈ।